ਇਹ ਥਰਡ ਪਾਰਟ ਆ ਸਾਡੀ ਸੀਰੀਜ਼ ਦਾ, ਜਿਹਦਾ ਨਾਮ ਹੈ road to wealth. So comparison ਕਰਨੇ ਆਪਾਂ talented people versus non talented people. So start ਕਰਾਂਗੇ ਆਪਾਂ ਟੈਲੈਂਟਡ ਪੀਪਲਸ ਤੋਂ। ਜੇ ਤੁਹਾਨੂੰ singing, acting, ਐਥਲੈਟਿਜ਼ਮ ਜਾਂ ਹੋਰ ਕਿਸੇ ਫੀਲਡ ਵਿੱਚ ਇੰਟਰਸਟ ਹੈਗਾ ਤੇ ਤੁਹਾਡੇ ਕੋਲ ਸੱਠ ਪਰਸੈਂਟ ਐਡਵਾਂਟੇਜ ਹੈਗਾ। ਤੁਸੀਂ ਸਿਰਫ ਆਪਣਾ ਚਾਲੀ ਪਰਸੈਂਟ ਐਫਰਟ ਹੀ ਪਾਉਣਾ, ਬਟ ਐਮਬੈਰਸਿੰਗ ਫੀਲ ਨਾ ਕਰੋ ਜੇ ਤੁਸੀਂ ਟੈਲੈਂਟਡ ਨਹੀਂ ਹੈਗੇ ਆਪਣੇ ਆਪ ਨੂੰ ਸਮਝਦੇ। ਤੁਸੀਂ ਸਿਰਫ ਸੌ ਪਰਸੈਂਟ ਐਫਰਟ ਦੇਣਾ। ਹੋਰ ਗਿਫਟ ਜਿਹੜਾ ਮੈਂ ਨੋਨ ਟੈਲੈਂਟਡ ਬੰਦਿਆਂ ਵਾਸਤੇ ਲੈ ਕੇ ਆਇਆ, ਉਹ ਗਿਫਟ ਇਹ ਆ, ਐਕਸ਼ਨ। ਉਦੋਂ ਤੱਕ ਕੁਛ ਨਹੀਂ ਹੋਣਾ ਜਿੰਨੀ ਤੱਕ ਕੋਈ ਚੀਜ਼ ਤੁਸੀਂ ਸਟਾਰਟ ਹੀ ਨਹੀਂ ਕਰੋਗੇ, ਕਿਉਂਕਿ ਜੇ ਆਪਾਂ ਗੱਲ ਕਰੀਏ wealth ਦੀ, freedom ਦੀ ਤੇ success ਦੀ, ਕੁਛ ਵੀ ਚੀਜ਼ ਸਟਾਰਟ ਕਰਨ ਤੋਂ ਪਹਿਲੇ ਸਾਨੂੰ ਸਟੈਪ ਪੁੱਟਣਾ ਪੈਣਾ, ਐਕਸ਼ਨ ਲੈਣਾ ਪੈਣਾ ਤੇ ਆਪਣਾ ਐਫਰਟ ਸੌ ਪਰਸੈਂਟ ਉਸ ਚੀਜ਼ ਤੇ ਪਾਉਣਾ ਪੈਣਾ। ਸੋ ਜੇਕਰ ਤੁਸੀਂ ਵੀ ਵੈਲਥੀ ਪਰਸਨ, ਸਕਸੈਸਫੁਲ ਪਰਸਨ ਬਣਨਾ ਚਾਹੁੰਦੇ ਹੋ, ਤੁਹਾਡੇ ਕੋਲ ਕੁਛ ਨਹੀਂ ਹੈਗਾ, ਜਸਟ ਲਾਈਕ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਸਟ੍ਰੇਟ ਫਰੋਮ ਬੋਟਮ, ਵੀਡੀਓ ਨੂੰ ਫੋਲੋ ਕਰ ਲਓ ਤੇ ਅਗਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਾਨ ਟੈਲੈਂਟਡ ਪਰਸਨ ਕਿਸ ਤਰੀਕੇ ਨਾਲ ਵੈਲਥੀ ਬਣ।